ਲੋਕ ਚੰਡੀਗੜ੍ਹ ਨੂੰ ਲੈਣਗੇ, ਪਰ ਉਹਦਾ ਪਹਿਲਾ ਜਿਹੜਾ ਪਹਿਲਾ ਪੜਾਅ ਉਹ ਜਿਹੜਾ ਤੁਸੀਂ ਸਾਨੂੰ ਹੁਣ ਚੈਲੰਜ ਕੀਤਾ, ਜਿੱਥੇ ਸਾਡੇ ਭਾਈ ਲਾਲੋਆਂ ਦੇ ਬੱਚੇ, ਆ ਗਰੀਬ ਬੱਚੇ ਪੜ੍ਹ ਕੇ ਡਿਗਰੀਆਂ ਲੈਂਦੇ ਸੀ, ਉਹ ਡਿਗਰੀ ਵੀ ਉਹ ਵੀ ਤੁਹਾਡੇ ਯੂਨੀਵਰਸਿਟੀ ਚਲੀ ਨਹੀਂ ਗਈ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਜਿੱਥੋਂ ਅਣਖ ਗੈਰਤ ਵਾਲੀ ਪੜ੍ਹਾਈ ਸਿੱਖਦੇ ਆ ਮੁੰਡੇ ਕੁੜੀਆਂ, ਤੁਸੀਂ ਸਾਡਾ ਉਹ ਸਲੇਟ ਖੋਹਣ ਨੂੰ ਫਿਰਦੇ ਹੋ।
ਜਾਂਦੀ ਬਾਈ ਜਾਂਦੇ ਉਹ ਦਿਖਾਤਾ ਸੀ, ਹੋਰ ਕੀ ਕਰਾਂ।
ਸਾਡਾ ਜਿਹੜਾ Punjabi ਵਿਰਸਾ ਸਾਡੇ ਕੋਲ ਉਹ ਖੋਹਣ ਨੂੰ ਫਿਰਦੇ ਹੋ। ਤੁਸੀਂ ਸਾਨੂੰ ਭੁਲਾਉਣਾ ਚਾਹੁੰਦੇ ਹੋ ਵੀ ਤਲੀਆਂ ਤੇ ਸੀਸ ਕਿਵੇਂ ਟਿਕਾਈਦਾ। ਉਹ ਨਹੀਂ ਭੁੱਲਾਂਗੇ ਅਸੀਂ। ਸਾਡੇ ਸੀਸ ਜਿਹੜੇ ਆ, ਜਦੋਂ ਸਾਡੇ ਸਰ ਆ ਨਾ, ਇਹ ਸਮਝ ਜਾਣਗੇ ਗੱਲ ਨੂੰ, ਫਿਰ ਇਹ ਸੀਸ ਬਣਨਗੇ, ਤਲੀਆਂ ਤੇ ਟਿਕਣਗੇ। ਪਰ ਹੁਕਮਰਾਨੋ ਮਤ ਭੁੱਲੋ, ਆਉਣ ਵਾਲੇ ਦਿਨਾਂ 'ਚ ਜਿਹੜੀ ਲੋਕ ਯੁੱਧ ਦੀ ਪਲੀਤੀ ਆ, ਇਹ ਲੋਕਾਂ ਦੇ ਸੀਨਿਆਂ 'ਚ ਉਤਰੀ ਹੋਈ ਤੁਹਾਨੂੰ ਤਬਾਹ ਕਰਕੇ ਜਾਣ ਦਊਗੀ। ਅੱਜ ਚਾਹੇ ਮਸਲਾ ਇੱਕ ਯੂਨੀਵਰਸਿਟੀ ਦਾ, ਚਾਹੇ ਉਸ ਯੂਨੀਵਰਸਿਟੀ ਦੀਆਂ ਮੰਗਾਂ ਮੰਨ ਲਈਆਂ ਲੱਗਦੀਆਂ, ਪਰ ਜਿਹੜੀਆਂ ਚੋਣਾਂ ਕਰਾਉਣੀਆਂ ਉਹ ਤੋਂ ਭੱਜ ਰਹੇ ਆਗੇ। ਭਰਾ ਮੇਰੇ ਬੱਚੇ, ਤੁਹਾਨੂੰ ਸੰਬੋਧਨ ਹੋ ਕੇ ਕਹਿੰਦੇ ਆ, ਡਟੇ ਰਹੋ, ਰੋਜ਼ ਜੱਥਾ ਭੇਜਿਆ ਕਰਾਂਗੇ, ਰੋਜ਼ ਤੁਹਾਡੀ ਸਪੋਰਟ ਤੇ ਰੋਡ ਭੇਜਾਂਗੇ, ਤੁਸੀਂ ਡਟੇ ਰਹੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਬਾੜ ਕਰਦੇ ਹੋਵੇ ਆਪਦੇ ਖੇਤਾਂ ਨੂੰ ਬਾੜ। ਅੱਜ ਪੰਜਾਬ ਸਰਕਾਰ ਬਾੜ ਬਣਾਈ ਆ, ਤੁਸੀਂ ਬਾੜ ਕੀਤੀ ਸੀ, ਪਰ ਮਿੱਤਰੋ ਜਿਹੜੇ ਸਾਡੇ ਚੌਕੀਦਾਰ ਸੀ ਉਹ ਚੋਰਾਂ ਨਾਲ ਰਲੇ ਹੋਏ ਆ, ਕੋਈ ਬਿਆਨ ਨਹੀਂ ਆਇਆ ਉਹਨਾਂ ਦਾ। ਉਹਨਾਂ ਨੂੰ ਬੋਲਣਾ ਚਾਹੀਦਾ ਸੀ ਜਦੋਂ ਯੂਨੀਵਰਸਿਟੀ ਜਾਂਦੀ ਗੱਲ ਆਉਣਾ ਚਾਹੀਦਾ ਸੀ, ਪਰ ਜਿਹੜਾ ਚੌਕੀਦਾਰ ਆ ਉਹ ਸੈਂਟਰ ਦੇ ਚੋਰਾਂ ਨਾਲ ਲੜਿਆ ਰਲਿਆ ਹੋਇਆ। ਇੱਥੇ ਹੀ ਦੱਸ ਲਈ, ਸਾਡੇ ਕੋਲ ਸਬੂਤ ਪਿਆ। ਦੇਖੋ, ਨੌ ਤਰੀਕ ਤੱਕ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਦਾ ਨੋਟਿਸ ਆਇਆ ਹੋਇਆ ਪੰਜਾਬ ਸਰਕਾਰ ਨੂੰ, ਅਜੇ ਤੱਕ ਉਹਨਾਂ ਨੇ ਬਿਆਨ ਨਹੀਂ ਦਿੱਤਾ। ਨੌ ਲੰਘ ਤੇ ਅਸੀਂ ਪਤਾ ਕਰ ਲਿਆ ਇਹਦਾ ਸਸੋਦੀਆ ਤੇ ਇੱਕ ਹੋਰ ਆ ਜਿਹੜਾ ਪਹਿਲਾਂ ਜੇਲ੍ਹ ਚ ਭੇਜਿਆ ਸੀ ਦਿੱਲੀ ਵਾਲਿਆਂ ਨੇ, ਸਿਕੰਦਰ ਜੈਨ, ਉਹ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਤੇ ਜ਼ੋਰ ਉਹਨਾਂ ਦਾ ਲੱਗਿਆ ਹੋਇਆ। ਇਸੇ ਤਰ੍ਹਾਂ ਹੀ ਯੂਨੀਵਰਸਿਟੀ 'ਚ ਵੀ ਉਹਨਾਂ ਦਾ ਜ਼ੋਰ ਲੱਗਿਆ। ਇਹ ਦਿੱਲੀ ਵਾਲੇ ਜਿਹੜੇ ਵੱਡੇ ਸਿਰਾਂ ਵਾਲੇ ਆ, ਚਾਹੇ ਆਰ ਐਸ ਐਸ ਨੰਬਰ ਇੱਕ ਆ, ਚਾਹੇ ਦੋ ਆ, ਭਰਾਵੋ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜਨਾ ਪਊਗਾ, ਫੇਰ ਹੀ ਲੋਕ ਹਿੱਤਾਂ ਨੂੰ ਜਿੱਤਿਆ ਜਾਊਗਾ। ਸੰਯੁਕਤ ਕਿਸਾਨ ਮੋਰਚਾ ਅੱਜ ਤੁਹਾਡੀ ਅਗਵਾਈ ਕਰਦਾ। ਅਸੀਂ ਸਿਰਫ ਮੈਂ ਨਹੀਂ ਸੀ ਆਉਣਾ ਅੱਜ ਵੀ, ਮੈਂ ਕਣਕ ਬੀਜਣੀ ਸੀ, ਪਰ ਜਦੋਂ ਇਹਨਾਂ ਨੇ ਕੱਲ ਚੈਲੰਜ ਕੀਤਾ ਵੀ ਯੂਨੀਵਰਸਿਟੀ 'ਚ ਵੜਨ ਨਹੀਂ ਦੇਵਾਂਗੇ, ਭਰਾਵੋ ਮੈਂ ਫੈਸਲਾ ਕੀਤਾ ਤੇ ਸਾਡੇ ਪ੍ਰੈਸ ਸਕੱਤਰ ਅੰਗਰੇਜ਼ ਸਿੰਘ ਨੇ ਰਾਤ ਗਰੁੱਪ ਦੇ ਵਿੱਚ ਪਾਤਾ ਤੇ ਅੱਜ ਅੱਠ ਜ਼ਿਲ੍ਹਿਆਂ ਦੇ ਵਿੱਚੋਂ ਦਸ।
ਪੰਦਰਾਂ ਪੰਦਰਾਂ ਪੰਜ ਪੰਜ ਬੰਦੇ ਪਹੁੰਚੇ ਆ। ਕਿੱਥੇ ਆ ਸੰਗਤ ਮੰਡੀ? ਚਵੀ ਬਾਲ ਲਾਗੇ, ਤਵੀ ਰੋਡ ਲਾਗੇ ਸੰਗਤ ਮੰਡੀ ਦਾ ਕਾਫਲਾ ਤੇ ਆਇਆ, ਭਾਵੇਂ ਹੋਰ ਰੋਕੇ ਹੋਏ ਨੇ। ਮੈਂ ਸਰਕਾਰ ਨੂੰ ਕਹਿੰਦਾ, ਲੀਡਰਾਂ ਪੜ੍ਹ ਲਵੇ,
ਬਾਈਕ ਕਬੱਡੀ।
ਸੜਕ ਪਰ ਬਹਿ ਜਾ,
ਨਹੀਂ ਤਾਂ ਫਿਰ ਚਵੀ ਰੋਡ ਚਵੀ ਤਵੀ ਰੋਡ ਜਾਗੂਗਾ ਤੇ ਅਸੀਂ
ਸੜਕ ਪਰ ਬਹਿ ਜਾ, ਸੜਕ ਪਰ ਹਲੇ ਆ ਜਾ, ਕੋਈ ਨਾ ਫਿਰ ਖੜਦਾ ਯਾਰ,
ਤੁਹਾਡਾ ਬਹੁਤ ਬਹੁਤ
ਖੜਦਾ ਜਾ ਯਾਰ, ਘੰਟਾ ਖੰਡ ਖੜਦਾ ਜਾ, ਕੋਈ ਆਊਗਾ ਹੀ ਸਾਲਾ, ਸੁਣੂਗਾ ਹੀ।
ਕਰਨਗੇ।